ਸਿਹਤ ਪੰਜਾਬ ਦੀ ਚੈਨਲ ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਵਿੱਚ ਦੱਸੀ ਗਈ ਚੀਜ਼ ਦਾ ਸੇਵਨ ਕਰਨਾ ਬਹੁਤ ਹੀ ਜ਼ਿਆਦਾ ਸੌਖਾ ਹੈ ਇਸ ਦੇ ਦੋਸਤੋ ਫਾਇਦੇ ਬਹੁਤ ਜ਼ਿਆਦਾ ਹਨ ਇਸ ਨਾਲ ਤੁਸੀਂ ਦੋਸਤੋ ਸਾਰੀ ਉਮਰ ਹੀ ਜਵਾਨ ਬਣੇ ਰਹੋਗੇ ਇਸ ਨੁਸਖੇ ਲਈ ਦੋਸਤੋ ਸਾਨੂੰ ਚਾਹੀਦਾ ਹੈ 2 ਚਮਚ ਗੂੰਦ ਗਤੀਰਾ ਜਿਸ ਨੂੰ ਕਿ ਅਸੀਂ ਦੋਸਤੋ ਰਾਤ ਨੂੰ ਇੱਕ ਗਲਾਸ ਪਾਣੀ ਵਿੱਚ ਭਿਓ ਕੇ ਰੱਖ ਦੇਣਾ ਹੈ ਅਤੇ ਅਗਲੇ ਦਿਨ ਦੋਸਤੋ ਇਸ ਵਿੱਚ ਤੁਸੀਂ ਸਵਾਦ ਅਨੁਸਾਰ ਧਾਗੇ ਵਾਲੀ ਮਿਸ਼ਰੀ ਪਾ ਕੇ ਇਸ ਦਾ ਸੇਵਨ ਕਰ ਸਕਦੇ ਹੋ ਇਸ ਦਾ ਸੇਵਨ ਕਰਨ ਨਾਲ ਦੋਸਤੋ ਸਾਡੇ ਸਰੀਰ ਵਿੱਚ ਕਈ ਤਰ੍ਹਾਂ ਦੇ ਫਾਇਦੇ ਹੁੰਦੇ ਹਨ ਜਿਵੇਂ ਕਿ ਦੋਸ ਠੀਕ ਹੋ ਜਾਵੇਗੀ ਅਤੇ ਦੋਸਤੋ ਇਹ ਗੂੰਦ ਕਤਿਰਾ ਸਾਡੇ ਸਕਿਨ ਉਤੇ ਲਗਾਉਣ ਨਾਲ ਸਕਿਨ ਗਲੋ ਕਰਦੀ ਹੈ ਅਤੇ ਸਾਡੀ ਸਕਿਨ ਜਵਾਨ ਬਣੀ ਰਹਿੰਦੀ ਹੈ ਇਸ ਦੇ ਨਾਲ ਨਾਲ ਦੋਸਤੋ ਇਹ ਸਾਡੇ ਸਰੀਰ ਦੀ ਅੰਦਰੂਨੀ ਗਰਮੀ ਨੂੰ ਬਾਹਰ ਕੱਢਦਾ ਹੈ ਦੋਸਤੋ ਜੇਕਰ ਤੁਸੀਂ ਗੂੰਦ ਕਤਿਰੇ ਵਿੱਚ ਦੁੱਧ ਮਿਲਾ ਕੇ ਇਸ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਵਿੱਚੋਂ ਥਕਾਨ ਅਤੇ ਕਮਜ਼ੋਰੀ ਬਿਲਕੁਲ ਦੂਰ ਹੋ ਜਾਂਦੀ ਹੈ ਇਸ ਦੇ ਨਾਲ ਨਾਲ ਗੂੰਦ ਕਤਿਰਾ ਦਾ ਸੇਵਨ ਕਰਨ ਨਾਲ ਸਰੀਰ ਅੰਦਰਲੀ ਗਰਮੀ ਪਿਆਰ ਨਿਕਲਦੀ ਹੈ ਅਤੇ ਸਰੀਰ ਅੰਦਰ ਗਰਮੀ ਨਹੀਂ ਪੈਂਦੀ ਲੋ ਲੱਗਣ ਤੋਂ ਵੀ ਦੋਸਤੋ ਅਸੀਂ ਬਚੇ ਰਹਿੰਦੇ ਹਾਂ ਪਰ ਦੋਸਤੋ ਇਸ ਗੱਲ ਦਾ ਖਾਸ ਧਿਆਨ ਰੱਖਣਾ ਕਿ ਗੂੰਦ ਕਤਿਰੇ ਦਾ ਜ਼ ਮਾਤਰਾ ਵਿੱਚ ਸੇਵਨ ਨਹੀਂ ਕਰਨਾ ਕਿਉਂਕਿ ਜ਼ਿਆਦਾ ਮਾਤਰਾ ਵਿੱਚ ਸੇਵਨ ਕਰਨਾ ਇਹ ਤੁਹਾਡੇ ਲਈ ਨੁਕਸਾਨਦਾਇਕ ਵੀ ਹੋ ਸਕਦਾ ਹੈ ਤਾਂ ਦੋਸਤੋ ਇਹ ਸੀ ਸਾਡੀ ਅੱਜ ਦੀ ਵੀਡੀਓ ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ ਧੰਨਵਾਦ